ਪੂਰੀ ਪੂਰੀ ਨੀ ਰੰਗ ਉੱਟਿਆ ਜੇਠ ਨੇ, ਪੂਰੀ ਨੀ ਰੰਗ ਉੱਟਿਆ ਜੇਠ ਨੇ, ਪੂਰੀ ਰੰਗ ਉੱਟਿਆ ਜੇਠ ਨੇ, ਪੂਰੀ ਨੀ ਰੰਗ ਉੱਟਿਆ ਜੇਠ ਨੇ, ਪੂਰੀ ਨੀ ਰੰਗ ਉੱਟਿਆ ਜੇਠ ਨੇ, ਪੂਰੀ ਨੀ। ਮੱਝੀਆਂ ਤੇਰੇ ਨਾਲ ਅੱਖਾਂ ਕਾਹਦੀਆਂ ਵੇ ਵੱਡੇ, ਮੱਝੀਆਂ ਤੇਰੇ ਨਾਲ ਅੱਖਾਂ ਕਾਹਦੀਆਂ ਵੇ ਵੱਡੇ। ਤੇ ਹੱਸਦੀ ਕਈ ਕਈ ਲੱਖ ਕਰੋੜੇ, ਮੇਰਾ ਕਈਆਂ ਤੇ ਕਈ ਆਸ਼ਕ ਖੂਨ ਨਿਚੋੜੇ। ਹਰ ਜਨਮ ਚ ਇੰਨੀ ਸੋਹਣੀ ਬਣ ਕੇ ਆਇਆ ਨਾ ਕਰਨੀ, ਨਾਲ ਚਰਖਾ ਕੱਤਦੀ ਕੱਤਦੀ ਕੁੜੀਏ, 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 ਨਾਲ ਚਰਖਾ ਕੱਤਦੀ ਕੱਤਦੀ ਕੁੜੀਏ ਕਰਨੀ।
ਏਕੜ।
ਔਰ ਬਹੁਤ ਪਿਆਰ ਸਤਿਕਾਰ ਜਿਹੜਾ ਸਾਡੀ ਕਮੇਟੀ ਵੱਲੋਂ ਦਿੱਤਾ ਜਾ ਰਿਹਾ ਹੈ ਪਹਿਲਵਾਨੀ ਨੂੰ। ਮੇਰੇ ਵੀਰੋ, ਵੱਡਾ ਸਤਿਕਾਰ ਜਿਹੜਾ ਹੈ ਖੇਡ ਮੈਦਾਨ ਦੇ ਵਿੱਚ ਦਿੱਤਾ ਜਾ ਰਿਹਾ ਹੈ। ਲਾਪੀ ਸ਼ੇਰੇ ਵੀਰ।
ਸਾਡੇ ਕੋਲ ਬਾਈ ਹੋਰ ਵੀ ਬੜੇ ਵਧੀਆ ਵਧੀਆ ਮੱਲਾਂ ਦਾ ਆਉਣਾ ਸ਼ੁਰੂ ਹੋ ਚੁੱਕਾ। ਕੌਣ ਆ ਗਿਆ? ਆਓ ਸਰਵਣ ਆ ਗਿਆ। ਚਾਰ ਕਦਮ ਅੱਗੇ ਚੱਲ ਗਿਆ, ਦੇਖ ਹਾਰੇ ਬਾਦਸ਼ਾਹ ਨੂੰ ਸਲਾਮੀ। ਉਹ ਮਾਰੋ ਤਾੜੀ, ਆ ਵੀ ਮੁੰਡਾ ਬੜਾ ਟੌਪ ਦਾ ਸਾਡੇ ਕੋਲ ਆ ਗਿਆ।
ਕੋਈ ਮੌਤ ਹਰ ਜਨਮ ਚ ਇੰਨੀ ਸੋਹਣੀ ਬਣ ਕੇ ਆਇਆ ਨਾ ਕਰਨੀ, ਨਾਲ ਚਰਖਾ ਕੱਤਦੀ ਕੱਤਦੀ ਕੁੜੀਏ, ਨਾਲ ਚਰਖਾ ਕੱਤਦੀ ਕੱਤਦੀ ਕੁੜੀਏ, ਨਾਲ ਚਰਖਾ ਕੱਤਦੀ ਕੱਤਦੀ ਕੁੜੀਏ। ਤੁਹਾਨੂੰ ਪਿੱਛੇ ਆਵਾਜ਼ ਆ ਰਹੀ ਹੈ ਨਾ? ਸ਼ੁਕਰੀਆ। ਆਜੋ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ, ਕਈ ਉੱਥੋਂ ਦਾ ਇੱਕ ਸਾਥ ਸੁਣੀਦਾ ਆਉਂਦੀ ਜਾਂਦੀ ਨੂੰ।
ਹੱਥ ਮਰ ਜਾਓ।
ਚੱਲ ਕੇ ਆਓ, ਦਰਸ਼ਨ ਕਰੀਏ ਤੁਹਾਡੇ ਤੇ ਖਾਰਾ ਪਾਦਰ ਸਲਾਮੀ ਦੇਣਗੇ। ਲੈ ਵੀ ਜ਼ੋਰ ਨਾਲ ਤਾੜੀ ਮਾਰ ਦੋ ਪੰਮਾ।
ਓਏ ਹੋਏ ਆ ਗਿਆ।
ਆ ਟਾਪ ਦੇ ਮੱਲ ਹੈ, ਆ ਟਾਪ ਦੇ ਮੱਲ ਹੈ, ਬਾਜ ਟਾਪ ਦੇ ਮੱਲ, ਕਹਿੰਦੇ ਕਹਾਉਂਦੇ ਮੱਲ, ਇੱਕੋ ਚਾਲ ਵਿੱਚ ਸਦਾ ਰਹਿਣ ਚੱਲਦੇ, ਕੋਈ ਫਾਇਦਾ ਨਹੀਂ ਮਾਰੇ ਸੋਟਿਆਂ ਦਾ, ਧਾਰਾਂ ਮੁੱਕੀਆਂ ਦੇ ਨਾਲ ਕਰਦੇ ਮੁੜੇ ਰਹਿੰਦੇ, ਜ਼ੋਰ ਪੂਰਾ ਲਾਉਂਦੇ ਉਂਗਲਾਂ ਦੇ ਪੋਟਿਆਂ ਦਾ। ਆ ਬੰਟੀ ਰਤਨਾਂ ਦਾ ਲਿਖਦਾ ਗੱਲਾਂ ਸੱਚੀਆਂ, ਵੱਡਾ ਪਾ ਮਾੜਾ ਹੁੰਦਾ।
ਆਓ ਆਓ ਓ ਬੱਲੇ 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 ਕਾਲੂ ਦੇ।
ਫੋਟੋ ਨਿੰਮਾ ਜੀ ਕਰਦੇ ਹੋ ਗੱਲ ਟਾਪ ਦੇ ਮੱਲਾਂ ਦੀ।
ਪਰਵਿੰਦਰ ਸਰਪੰਚ ਸਾਹਿਬ, ਆਓ ਇੱਧਰ ਇੱਕ ਯਾਦਗਾਰੀ ਫੋਟੋ ਕਰਾਈਏ। ਲਾ ਬਾਈ, ਬੜੇ ਤਕੜੇ ਬੁਲਾਰੇ ਨੇ ਮਾਂ। ਜਿਹੜੇ ਬਾਬਾ ਮਿੰਟ ਨੂੰ ਪਿਆਰ ਕਰਦੇ ਆ ਉਹ ਪਿੱਛੇ ਪਿੱਛੇ ਹੋ ਜਾਣਗੇ, ਜਿਹੜੇ ਨਹੀਂ ਪਿਆਰ ਕਰਦੇ ਖਲੋਤੇ ਰਹਿਣਗੇ।
ਏ
ਬਲਵਿੰਦਰ ਜੀ, ਇਹ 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 ਆ ਪਿੱਛੇ ਪਿੱਛੇ ਆ ਆਓ ਆਓ ਆ ਲੈ ਵੀ, ਆ ਲੈ ਵੀ, ਆ ਲੈ ਵੀ, ਆ ਲੈ ਵੀ, ਆ ਲੈ ਵੀ। ਜੀ ਹੈਪੀ ਭਾਜੀ, ਬੱਗਾ ਲੰਬਰਦਾਰ ਜੀ, ਸਤਨਾਮ ਸਿੰਘ ਜੀ ਕਾਲੂ,
ਮਾਰ ਦਿਓ ਤਾੜੀਆਂ, ਬਾਜ ਜੇਤੂ ਆ ਚੱਲਦੀ ਹੋਈ ਕੁਸ਼ਤੀ ਦੇ ਵਿੱਚ। ਗੋਟੀਆਂ ਵੀ ਚੰਗੀਆਂ ਲਵਾਈਆਂ ਬਾਜ ਨੇ, ਪੂਰੀ ਧੱਕ ਪਾਈ ਹੈ।
ਸਤਨਾਮ ਸਿੰਘ ਜੀ ਕਾਲੂ
ਮਾਰ ਦਿਓ ਤਾੜੀਆਂ, ਬਾਜ ਜੇਤੂ ਆ ਚੱਲਦੀ ਹੋਈ ਕੁਸ਼ਤੀ ਦੇ ਵਿੱਚ। ਗੋਟੀਆਂ ਵੀ ਚੰਗੀਆਂ ਲਵਾਈਆਂ ਬਾਜ ਨੇ, ਪੂਰੀ ਧੱਕ ਪਾਈ ਹੈ। ਕਮੇਟੀ ਵਾਲੇ ਕਹਿੰਦੇ ਤਾਂ ਜਿੱਤ ਗਿਆ ਨਾ ਅਜੇ।
ਜ਼ਬਾਨ ਤੇ ਬਿਰਾਜਮਾਨ ਆ ਸਾਡੇ ਸਰਪੰਚ ਸਾਹਿਬ। ਹਾਂਜੀ, ਲਾਵੇ ਕੁਸ਼ਤੀ ਪ੍ਰੇਮਿਓ, ਜੇ ਸਮੇਂ ਦਾ ਸਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ, ਉਹ ਸਮਾਂ ਮੁੱਠੀ ਚ ਆ ਗਿਆ। ਅੱਜ ਦੇ ਦੰਗਲ ਦੀ ਸਭ ਤੋਂ ਵੱਡੀ ਕੁਸ਼ਤੀ ਬਾਈ ਝੰਡੀ ਵਾਲੀ ਕੁਸ਼ਤੀ ਭਾਸ਼ਾ ਵਿੱਚ ਦਿਓ ਸਲਾਮੀ।
ਉਧਰ ਪ੍ਰਭ ਗਰਾਇਆ ਸਾਡਾ ਭਰਾ, ਬਹੁਤ ਵੱਡੇ ਪਿਆਰ ਸਤਿਕਾਰ ਜਿਹੜੇ ਭਰਾ ਵੱਲੋਂ ਆਏ ਹੈ ਦਿਲੋਂ।
ਵਾਹ, ਉਧਰ ਪੱਟੀ ਵਾਲਾ ਮੁੰਡਾ ਬਾਜੀ।
ਇੱਥੇ ਕਿਤੇ ਨੌਂ ਤਰੀਕ ਨੂੰ ਵੱਡੀ ਰੌਣਕ ਲੱਗਣੀ ਆ, ਵੱਡਾ ਖਾੜਾ ਲੱਗਣਾ।
ਟਾਪ ਦੇ ਮੱਲ, ਦੁਨੀਆ ਦੇ ਕਹਿੰਦੇ ਕਹਾਉਂਦੇ ਮੱਲ, ਅੱਜ ਛਿੰਝ ਮੇਲੇ ਦਾ ਸੰਗਾਰ ਬਣੇ ਨੇ।
ਸਲਾਮੀ ਦੇਣਗੇ। ਲੈ ਵੀ ਜ਼ੋਰਦਾਰ ਤਾੜੀ ਮਾਰ ਦੋ ਪੰਮੇ।
ਓਏ ਹੋਏ, ਆ ਗਿਆ ਬਈ।